ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਸ੍ਰੀ ਗੋਇੰਦਵਾਲ ਸਾਹਿਬ ਵਿਖੇ 450 ਸਾਲਾ ਸ਼ਤਾਬਦੀ ਸਮਾਗਮ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਅਤੇ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦਾ 450 ਸਾਲਾ ਗੁਰਤਾ ਗੱਦੀ ਦਿਵਸ ਮਨਾ ਕੇ ਹਟੇ ਹਾਂ। ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਸੰਤਾਂ ਮਹਾਂਪੁਰਸ਼ਾਂ ਨੇ ਬਹੁਤ ਵਧੀਆ, ਬਹੁਤ ਸੁਚੱਜੇ ਢੰਗ ਨਾਲ ਲੰਗਰਾਂ ਦੀ ਸੇਵਾ ਤੇ ਹੋਰ ਸਾਰੀਆਂ ਸੇਵਾਵਾਂ ਨਿਭਾਈਆਂ। ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਪੂਰਾ ਸਾਥ ਦਿੱਤਾ ਗਿਆ ਅਤੇ ਹਰ ਇੱਕ ਇਨਸਾਨ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਸੇਵਾਵਾਂ ਨਿਭਾਈਆਂ ਔਰ ਇਹ ਸਾਰੀਆਂ ਸੇਵਾਵਾਂ ਬਹੁਤ ਅਮਨ ਅਮਾਨ ਨਾਲ ਹੋਈਆਂ। ਔਰ ਇਹਨਾਂ ਸਾਰੀਆਂ ਸੇਵਾਵਾਂ ਤੋਂ ਮੈਂ ਖੁਸ਼ ਹੁੰਦਾ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਲਾਕੇ ਦੀਆਂ ਸਮੂਹ ਸੰਗਤਾਂ ਔਰ ਸੰਤ ਮਹਾਂਪੁਰਸ਼, ਜਿੰਨੇ ਵੀ ਸਾਰੇ ਸੰਤ ਮਹਾਂਪੁਰਸ਼ ਸਤਿਕਾਰਯੋਗ ਹਨ, ਮੈਂ ਕਿੰਨਾ ਕਿੰਨਾ ਦਾ ਨਾਮ ਲਵਾਂ, ਸਾਰੇ ਹੀ ਮਹਾਂਪੁਰਸ਼ ਬੜੇ ਸਤਿਕਾਰਯੋਗ ਹਨ। ਸਾਰਿਆਂ ਨੂੰ ਇਹ ਸਾਰਾ ਕੁਝ ਸ਼ਾਂਤਮਈ, ਆਨੰਦਮਈ ਤਰੀਕੇ ਨਾਲ ਸੰਪੂਰਨ ਹੋਣ ਤੇ ਵਧਾਈ ਦਿੰਦਾ ਹਾਂ। ਹੁਣ ਮੈਂ ਇੱਕ ਬੇਨਤੀ ਕਰਦਾ ਹਾਂ ਸਾਰੇ ਹੀ ਸਿੱਖ ਜਗਤ ਦੇ ਸੱਜਣਾਂ ਨੂੰ, ਚਾਹੇ ਉਹ ਮਹਾਂਪੁਰਸ਼ ਹੋਣ, ਕਾਰ ਸੇਵਾ ਵਾਲੇ ਹੋਣ ਬਾਬਾ ਜੀ, ਸੰਪਰਦਾਇ ਵਾਲੇ ਬਾਬਾ ਜੀ ਹੋਣ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਪਾਂ ਬਹੁਤ ਵਧੀਆ ਲੰਗਰ ਚਲਾਏ, ਸੇਵਾਵਾਂ ਨਿਭਾਈਆਂ। ਔਰ ਮੈਂ ਇੱਕ ਬੇਨਤੀ ਕਰਦਾ ਹਾਂ, ਸਾਡਾ ਇੱਕ ਸੰਕਲਪ ਹੈ, ਰੋਜ਼ ਅਸੀਂ ਇਹ ਗੱਲ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਤੇ ਇਸ ਸੰਕਲਪ ਨੂੰ ਪੂਰਾ ਕਰਨ ਵਾਸਤੇ ਸਾਡੇ ਸਿੱਖ ਜਗਤ ਦਾ ਖਾਲਸਾ ਹੋਣਾ ਬਹੁਤ ਜ਼ਰੂਰੀ ਆ। ਜੇ ਅਸੀਂ ਇੰਨੇ ਮਹਿੰਗੇ ਮਹਿੰਗੇ ਲੰਗਰ ਪੀਜ਼ਾ, ਬਰਗਰਾਂ ਵਗੈਰਾ ਦੇ ਲਾ ਸਕਦੇ ਆ, ਵੈਸੇ ਤਾਂ ਦੁਨੀਆ ਕਹਿੰਦੀ ਆ ਵੀ ਇਹ ਸਾਡੀ ਸੰਗਤ ਤੇ ਪੰਗਤ ਦੀ ਸਹੀ ਵਰਤੋਂ ਨਹੀਂ ਆ, ਅਸੀਂ ਸੰਗਤ ਤੇ ਪੰਗਤ ਤੋਂ ਦੂਰ ਹੋ ਰਹੇ ਆ। ਪਰ ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ। ਮੈਂ ਮਹਾਂਪੁਰਸ਼ਾਂ ਵਰਗੇ ਬੇਨਤੀ ਕਰਦਾ ਕਿ ਜੇ ਅਸੀਂ ਵੱਡੇ ਵੱਡੇ ਲੰਗਰ ਲਗਾਉਂਦੇ ਆ, ਕਰੋੜਾਂ ਅਰਬਾਂ ਰੁਪਈਆ ਖਰਚਦੇ ਆ, ਤੇ ਸਾਡਾ ਜਿਹੜਾ ਸੰਕਲਪ ਹੈ, ਰਾਜ ਕਰੇਗਾ ਖਾਲਸਾ, ਉਹ ਤਾਂ ਹੀ ਪੂਰਾ ਹੋਊਗਾ ਜੇ ਖਾਲਸਾ ਹੋਊਗਾ ਤਾਂ ਹੀ। ਜੇ ਖਾਲਸਾ ਹੀ ਨਾ ਰਿਹਾ ਤੇ ਇਹ ਸੰਕਲਪ ਪੂਰਾ ਕਿਵੇਂ ਹੋਵੇਗਾ? ਸੋ ਮੇਰੀ ਸਾਰੇ ਮਹਾਂਪੁਰਸ਼ਾਂ ਅੱਗੇ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਵਿਦਿਆ ਦੇ ਲੰਗਰ ਲਗਾਈਏ, ਆਪਾਂ ਵਧੀਆ ਵਧੀਆ ਕਾਲਜ ਖੋਲ੍ਹੀਏ। ਜੇ ਆਪਾਂ 100 ਕਰੋੜ ਰੁਪਈਆ ਲੰਗਰਾਂ ਦੇ ਲਗਾ ਸਕਦੇ ਹਾਂ, ਤੇ ਸ੍ਰੀ ਗੋਇੰਦਵਾਲ ਸਾਹਿਬ ਦੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਸਕੂਲ ਪਹਿਲੀ ਜਮਾਤ ਤੋਂ ਲੈ ਕੇ ਉੱਚ ਵਿਦਿਆ ਤੱਕ ਖੋਲ੍ਹਿਆ ਜਾਵੇ, ਜਿਹਦੇ ਵਿੱਚ ਸਿੱਖ ਬੱਚੇ ਉੱਚ ਵਿਦਿਆ ਪ੍ਰਾਪਤ ਕਰਕੇ IPS, IAS ਬਣ ਸਕਣ, ਤਾਂ ਕਿ ਅਸੀਂ ਆਪਣੇ ਸੰਕਲਪ ਨੂੰ ਪੂਰਾ ਕਰ ਸਕੀਏ। ਤੇ ਉਹ ਸਕੂਲ ਕਾਲਜ ਇਸ ਤਰ੍ਹਾਂ ਦਾ ਹੋਵੇ ਕਿ ਜਿਹੜੇ ਬੱਚੇ ਸ਼ੁਰੂ ਵਿੱਚ ਸਾਨੂੰ ਜਪਜੀ ਸਾਹਿਬ ਜੀ ਦਾ, ਜਾਪ ਸਾਹਿਬ ਜੀ ਦਾ, ਰਹਿਰਾਸ ਸਾਹਿਬ ਜੀ ਦਾ ਪਾਠ ਸਾਨੂੰ ਕੰਠ ਕਰਕੇ ਸਿਖਾਉਣ, ਉਹਨਾਂ ਦੀਆਂ ਫੀਸਾਂ ਮੁਆਫ ਹੋਣ, ਕਿਉਂਕਿ ਸਾਡੇ ਗਰੀਬ ਬੱਚੇ ਵਿਦਿਆ, ਉੱਚ ਵਿਦਿਆ ਨਹੀਂ ਲੈ ਰਹੇ। ਕਾਰਨ ਕਿ ਬਹੁਤ ਸਾਡੇ ਸਾਰੇ ਸਿੱਖ ਪਰਿਵਾਰ ਇਹਨਾਂ ਗੱਲਾਂ ਕਰਕੇ ਦੂਜੇ ਪਾਸੇ ਜਾ ਰਹੇ ਆ। ਕੋਈ ਕ੍ਰਿਸਚਨ ਬਣ ਰਿਹਾ, ਕੋਈ ਕਿਸੇ ਡੇਰੇ ਵੱਲ ਜਾ ਰਿਹਾ। ਕਾਰਨ ਇਹੋ ਹੀ ਆ ਕਿ ਅਸੀਂ ਆਪਣੇ ਸਿੱਖ ਬੱਚਿਆਂ ਦੇ ਸਿਰ ਤੇ ਪਾਟੀ ਹੋਈ ਦਸਤਾਰ ਨਹੀਂ ਵੇਖਦੇ ਕਿ ਉਹ ਦਸਤਾਰ ਲੈ ਸਕਦਾ ਕਿ ਨਹੀਂ, ਅਸੀਂ ਲੰਗਰ ਜ਼ਰੂਰ ਲਾ ਦਿੰਦੇ ਹਾਂ। ਆਪਾਂ ਵੇਖੀਏ ਆਪਣੇ ਸਿੱਖ ਭਰਾਵਾਂ ਵੱਲ, ਆਪਾਂ ਦੇਖੀਏ ਆਪਣੇ ਸਿੱਖ ਬੱਚਿਆਂ ਵੱਲ, ਅਸੀਂ ਵਧੀਆ ਸਕੂਲ ਖੋਲ੍ਹੀਏ, ਵਧੀਆ ਕਾਲਜ ਖੋਲ੍ਹੀਏ ਤੇ ਜਿੱਥੇ ਸਾਡੇ ਸਿੱਖ ਬੱਚੇ ਫ੍ਰੀ ਪੜ੍ਹਾਈ ਕਰ ਸਕਣ। ਮੇਰਾ ਇੱਕ ਪੂਰਾ ਯਕੀਨ ਆ, ਵਾਅਦਾ ਆ ਕਿ ਜੇ ਇਹੋ ਜਿਹਾ ਕਾਲਜ ਖੋਲ੍ਹ ਦਿੱਤਾ ਜਾਵੇ, ਇਹੋ ਜਿਹਾ ਸਕੂਲ ਖੋਲ੍ਹ ਦਿੱਤਾ ਜਾਵੇ ਕਿ ਹਰੇਕ ਸਿੱਖ ਬੱਚਾ ਜੋ ਕੇਸਾਧਾਰੀ ਹੋਵੇ, ਜੋ ਦਸਤਾਰਧਾਰੀ ਹੋਵੇ, ਉਹਦੀ ਵਿਦਿਆ ਫ੍ਰੀ ਕਰਾਈ ਜਾਊਗੀ। ਤੇ ਮੈਂ ਤੁਹਾਨੂੰ ਅੱਜ ਵਾਅਦਾ ਕਰਦਾ ਕਿ 80% ਉਹ ਲੋਕ ਜਿਹੜੇ ਅੱਜ ਕੇਸ ਕਤਲ ਕਰਾਉਂਦੇ ਆ, ਦੂਜੇ ਪਾਸੇ ਜਾ ਰਹੇ ਆ, ਉਹ ਸਿੱਖ ਧਰਮ ਵੱਲ ਆ ਜਾਣਗੇ। ਮੇਰੀ ਇੱਕ ਇਹ ਬੇਨਤੀ ਆ ਸਾਰੇ ਮਹਾਂਪੁਰਸ਼ਾਂ ਅੱਗੇ, ਸਾਡੇ ਸਿੱਖਾਂ ਦੀ ਸਿਰਮੌਰ ਸੰਸਥਾ ਅੱਗੇ, ਅਸੀਂ ਸਿੱਖੀ ਦੇ ਬੂਟੇ ਨੂੰ ਪਾਣੀ ਪਾ ਕੇ ਵੱਡਾ ਕਰੀਏ, ਜਿਹੜਾ ਸਾਡੇ ਗੁਰੂ ਨਾਨਕ ਦੇਵ ਜੀ ਨੇ ਲਾਇਆ ਸੀ।
ਲੰਗਰ ਵੀ ਗੁਰੂ ਨਾਨਕ ਦੇਵ ਜੀ ਨੇ ਹੀ ਚਲਾਇਆ ਸੀ, ਪਰ ਉਹ ਚਲਾਇਆ ਸੀ ਭੁੱਖੇ ਲੋੜਵੰਦ ਲੋਕਾਂ ਨੂੰ ਲੰਗਰ ਛਕਾ ਕੇ, ਨਾ ਕਿ ਵੱਡੇ ਵੱਡੇ ਪੀਜ਼ੇ ਬਰਗਰ ਦੇ ਲੰਗਰ ਲਗਾ ਕੇ। ਮੇਰੀ ਇਹ ਬੇਨਤੀ ਆ, ਆਪਾਂ ਸਿੱਖ ਫੁਲਵਾੜੀ ਨੂੰ ਸਾਂਭੀਏ। ਸਾਡਾ ਜੋ ਸੰਕਲਪ ਹੈ, ਰਾਜ ਕਰੇਗਾ ਖਾਲਸਾ, ਉਹ ਤਾਂ ਹੀ ਪੂਰਾ ਹੋ ਸਕਦਾ ਵਾ। ਨਹੀਂ ਤੇ ਜਦੋਂ ਅਸੀਂ ਲੰਗਰ ਲਗਾਉਂਦੇ ਆ ਤੇ ਇਹ ਕੇਂਦਰ ਦੀਆਂ ਸਰਕਾਰਾਂ ਸਾਨੂੰ ਕਹਿੰਦੀਆਂ ਇਹ ਸੱਚੇ ਸਿੱਖ ਹੈ, ਤੇ ਜੇ ਅਸੀਂ ਆਪਣੀ ਕੋਈ ਮੰਗ ਮੰਗਦੇ ਆ, ਹੱਕੀ ਮੰਗ ਰੱਖਦੇ ਆ, ਤੇ ਤਾਂ ਇਹ ਕਹਿੰਦੇ ਇਹ ਅੱਤਵਾਦੀ ਆ। ਹੁਣ ਆਪਾਂ ਦੇਖ ਲਈਏ ਕਿ ਆਪਾਂ ਅੱਤਵਾਦੀ ਬਣੇ ਰਹਿਣਾ ਵਾ ਕਿ ਜਾਂ ਅਸੀਂ ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣ ਕੇ ਆਪਣੀ ਸਿੱਖ ਫੁਲਵਾੜੀ ਨੂੰ ਪਾਣੀ ਪਾ ਕੇ ਅੱਗੇ ਵਧਾਉਣਾ ਆ। ਮੇਰੀਆਂ ਇਹ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।